ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਯੁੱਧ ਨਸ਼ਿਆਂ ਵਿਰੁੱਧ ਤਕਰੀਬਨ 1 ਸਾਲ ਤੋਂ ਵਿੱਢਿਆ ਹੋਇਆ ਹੈ, ਪਰ ਇਹ ਗਰਾਊਂਡ ਲੈਵਲ ਤੇ ਨਸ਼ੇ ਕਿੰਨੇ ਕੁ ਖਤਮ ਹੋਏ ਹੈ, ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਣਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣਾ ਕਮੈਂਟ ਵੀ ਜ਼ਰੂਰ ਕਰਿਓ ਕਿ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਨਸ਼ੇ ਹੈ ਜਿਹੜੇ ਕਿੱਦਾਂ ਚੱਲ ਰਹੇ ਹੈ, ਨਸ਼ਿਆਂ ਦੀ ਭਰਮਾਰ ਕਿੱਦਾਂ ਚੱਲ ਰਹੀ ਹੈ। ਆਪਣਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਤੇ ਆਓ ਦੇਖੋ ਪੂਰੀ ਵੀਡੀਓ।
ਆ ਭਾਈ, ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਸ਼ੁਰੂ ਕਰਿਆ। ਮੈਂ ਤੁਹਾਨੂੰ ਦਿਖਾਉਣਾ ਹੈ ਸਰਕਾਰਾਂ ਦੇ ਯੁੱਧਾਂ ਦਾ ਹਾਲ। ਆ ਨੌਜਵਾਨ ਹੈ ਜਮਾ 22-23 ਸਾਲਾਂ ਦਾ ਹੋਊ, ਚੰਗਾ ਪੈਂਟ ਕਮੀਜ਼ ਪਾਇਆ, ਚੰਗਾ ਕੱਪੜੇ ਪਾਏ ਨੇ। ਮੈਨੂੰ ਇੱਥੋਂ ਮਾਈਆਂ ਨੇ ਫੋਨ ਕਰਿਆ, ਮੈਂ ਗਰਾਊਂਡ 'ਚ ਸੀ, ਗਰਾਊਂਡ 'ਚੋਂ ਆਇਆ। ਮਾਤਾਵਾਂ ਨੇ ਵੀ ਉਹਨਾਂ ਨੂੰ ਤਾਂ ਐ ਸੀ ਵੀ ਮਰਿਆ ਪਿਆ। ਇੱਕ ਨੌਜਵਾਨ ਕੋਲੇ ਬੈਠਾ ਹੈ, ਇੱਕ ਨੌਜਵਾਨ ਪਿਆ। ਉਹ ਖੜਾ ਹੋ ਭਾਈ, ਆ ਮੈਨੂੰ ਪਰਨਾ ਦਿੱਤਾ ਹੈ, ਮੂੰਹ ਲੁਕੋ ਕੇ ਰੱਖਾ ਦਾ। ਖੜਾ ਹੋ, ਖੜਾ ਹੋ, ਖੜਾ ਹੋ ਕੇ ਦਿਖਾ ਪਹਿਲਾਂ ਆਪਦੇ ਆਪ ਖੜਾ ਹੋ। ਆ ਦੇਖ ਲਓ ਭਾਈ ਹਾਲਾਤ ਚੋਬਰਾਂ ਦੇ। ਚੱਲ ਨੰਗਾ ਕਰ ਲਾ ਮੂੰਹ, ਮੈਨੂੰ ਕੀ ਹੈ। ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ। ਇਹ ਇਹਨਾਂ ਦਾ ਕੋਈ ਕਸੂਰ ਨਹੀਂ। ਆ ਦੇਖੋ ਹਾਲਾਤ, ਦੇਖੋ ਹੁਣ, ਦੇਖੋ, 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 ਦੇਖੋ। ਇਹ ਲਓ, ਇਹ 22-23 ਸਾਲਾਂ ਦਾ ਮੁੰਡਾ। ਦੇਖੋ, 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 ਦੇਖੋ। ਹੁਣ ਮੈਂ ਕੀ ਕਰਾਂ ਯਾਰ, ਮੈਂ ਲੜਦਾ ਹੈ। ਤੁਹਾਨੂੰ ਪਤਾ ਨਹੀਂ ਤੁਸੀਂ ਕਿੱਥੋਂ ਲੈਣੇ ਹੋ ਇਹ, ਦੱਸੋ ਮੈਨੂੰ। ਖੜਾ ਹੋ।
ਓਏ ਯਾਰ, ਉਹੀ ਕਰ।
ਖੜਾ ਹੋ, ਖੜਾ ਹੋ, ਖੜਾ ਕਰੀਂ ਵੀਰੇ ਨੂੰ।
ਖੜਾ ਨਾ ਹੋ ਜਾਂਦਾ ਲੈ।
ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ। ਕੰਬੀ ਕਰ, ਮੈਂ ਕੁਛ ਨਹੀਂ ਕਹਿਣਾ ਛੋਟੇ ਭਾਈ। ਆ ਤੁਰੀਂ ਮਾੜਾ ਜਿਹਾ, ਤੁਰ ਕੇ ਦਿਖਾਈਂ, ਤੁਰ ਕੇ ਦਿਖਾ, ਤੁਰ, ਤੁਰ, ਇਹ ਤੁਰ, ਤੁਰ। ਆ ਦੇਖ ਲੈ, ਹੁਣ ਖੜ ਜਾ ਉਰੇ, ਖੜ ਜਾ। ਕੀ ਖਾਧਾ ਹੈ? ਕੀ ਖਾਧਾ, ਸਹੀ ਦੱਸੀਂ।
ਮੈਂ ਤਾਂ ਯਾਰ ਕਿਉਂ ਵੀਡੀਓ ਬਣਾਈ ਜਾਂਦੇ?
ਵੀਡੀਓ ਤਾਂ ਪੁੱਤ ਬਣਾਉਣੀ ਆ ਹੁਣ ਤੇ। ਆ ਦੇਖ ਲਓ ਜੀ ਹਾਲ। ਕੀ ਖਾਧਾ ਸ਼ੇਰਾ? ਸਹੀ ਦੱਸ ਦੇ, ਤੂੰ ਦੱਸ ਕੀ ਖਾਧਾ ਭਾਈ ਓਏ? ਨਹੀਂ, ਮੈਂ ਉਰੇ ਬੁਲਾ ਕੇ। ਕਿਹੜੇ ਕੈਪਸੂਲ ਆ? ਕਿੱਥੋਂ ਲੈਤੇ ਸੀ? ਕਿੱਥੋਂ ਲੈਤੇ ਆ?
ਇਹਦੇ ਕੋਲ ਸੀ।
ਇਹਦੇ ਜੇਬਾਂ ਦੇਖੀਂ, ਜੇਬਾਂ, ਜੇਬਾਂ, ਜੇਬਾਂ ਦਿਖਾ, ਕੀ ਜੇਬਾਂ ਜਾਂਦੀਆਂ। ਇਹ ਵਿਚਾਰਿਆਂ ਨੂੰ ਮਿਲਦੇ ਨੇ, ਇਹਨਾਂ ਦਾ ਕਸੂਰ ਕੋਈ ਨਹੀਂ। ਜੇ ਨਾ ਮਿਲਦੇ ਨਾ ਖਾਣ। ਕਿੱਥੋਂ ਤੁਸੀਂ? ਜੇਬਾਂ ਦੇ ਕੱਢ, ਕੀ ਨਸ਼ਾ ਕੀ ਹੈ ਕੱਢ, ਜਿਹੜਾ ਕੋਈ ਆਇਆ ਕੱਢ ਕੇ ਦਿਖਾ ਦੇ ਮੂਹਰੇ। ਤੁਹਾਡੇ ਨਸ਼ੇ ਨੂੰ ਕੁਛ ਨਹੀਂ ਕਹਿੰਦੇ, ਆਪਦਾ ਨਾਂ ਲੈ ਜਾਓ ਆਪਦੇ। ਕਿੰਨੇ ਦਾ ਲੈਤਾ ਸੀ ਪੱਤਾ?
ਯਾਰ ਝੂਠੇ ਦਿਨ ਕਹੀਦਾ।
ਉਹ ਸ਼ੇਰਾ, ਪੱਤਾ ਕਿੰਨੇ ਦਾ ਲੈਤਾ ਸੀ, ਐਂ ਦੱਸ ਮੈਨੂੰ, ਕਿੰਨੇ ਰੁਪਏ ਦਾ?
ਪਹਿਲਾਂ।
ਪਹਿਲਾਂ ਦਾ ਇੰਨੇ ਦਾ, ਫਿਰ ਕਿੰਨੇ ਖਾਧੇ ਹੁਣ?
ਹਜੇ ਤਾਂ ਇੱਕ ਦੋ ਪਏ ਹੋਣਗੇ।
ਇੱਧਰ ਹੀ ਘਰੋਂ ਤੈਨੂੰ ਘਰੇ ਤੇਰਾ ਕੀ ਹੈ, ਤੇਰੇ ਪਾਪੇ ਦਾ ਨਾਂ? ਕਿਹਦਾ ਜਵਾਕ ਹੈ? ਤੇਰੇ ਕੋਲ ਕੀ ਹੈ? ਤੇਰੇ ਕੋਲ ਕੀ ਹੈ? ਜੇ ਕੁਛ ਆਇਆ ਆਪੀ ਕਰ ਦੇ, ਬਸ ਇੱਥੇ ਰੱਖ ਦੇ, ਅਸੀਂ ਕੁਛ ਨਹੀਂ ਕਹਿੰਦੇ। ਜਿਹੜਾ ਕੁਛ ਆਇਆ ਦਿਖਾ ਦੇ ਆਪੀ। ਆ ਦੇਖ ਲੈ, ਕਿੰਨੇ ਖਾਧੇ ਨੇ ਤੁਸੀਂ ਇਹ? ਕਿੰਨੇ ਖਾਧੇ ਨੇ ਇਹ? ਉਰੇ ਆਈਂ ਸ਼ੇਰਾ, ਆਈਂ ਵਾਲਿਆ। ਕਿੰਨੇ ਖਾਧੇ ਨੇ? ਤੂੰ ਪੰਜ ਇਹਨੇ। ਇਹਦੇ ਪੱਤਾ 15।
ਅਸੀਂ ਹੁੰਦੇ ਕਰੀ।
ਕੈਰੀਆਂ। ਤੁਸੀਂ ਯਾਰ ਕਿਉਂ ਨਹੀਂ ਸਮਝਦੇ? ਮੂੰਹ ਲੁਕੋ ਕੇ ਰੱਖਾ ਪੁੱਤ, ਮੂੰਹ ਲੁਕੋ ਕੇ ਰੱਖਾ ਤੁਹਾਨੂੰ ਉਹ ਤੂੰ ਤਾਂ ਆਪ ਵੀਡੀਓ ਰੱਖੀ ਐ, ਨਹੀਂ ਰੱਖੀ ਜਾਂਦੀ। ਇਹ ਦੇਖ ਲਓ ਭਾਈ ਕੀ ਹਾਲਾਤ ਹੈ। ਇਹ ਜਵਾਨੀ ਹੈ, ਵਾਟਰ ਵਾਸ ਹੈ, ਇੱਥੇ ਲੋਕਾਂ ਦੀਆਂ ਕੁੜੀਆਂ ਆਉਂਦੀਆਂ ਵਾ, ਪਰ ਇਹਨਾਂ ਦਾ ਹੁਣ ਬੱਚਿਆਂ ਦਾ ਕੀ ਕਸੂਰ? ਖੜਾ ਹੋ ਬਾਈ ਤੂੰ, ਤੈਨੂੰ ਦਵਾਈ ਦਵਾ ਹੁਣ।
ਬਈ ਯਾਰ ਜਦੋਂ ਮੈਂ ਕੁਛ ਕਰੀ ਨਹੀਂ।
ਨਹੀਂ ਕਰਿਆ ਕੋਈ ਗੱਲ ਨਹੀਂ, ਖੜਾ ਤਾਂ ਹੋ। ਫਿਰ ਐਂ ਕਾਹਤੋਂ ਕਰੀ ਜਾਂਦਾ ਤੂੰ, ਐਂ ਡਿੱਗੀ ਜਾਂਦਾ ਤੂੰ ਤਾਂ ਥੱਕਣ ਨਾਲ।
ਓਏ ਥੱਕਿਆ ਮੈਂ ਦੋ ਦਿਨ।
ਅੱਛਾ ਖੜਾ ਤਾਂ ਹੋ ਜਾ ਇੱਕ ਵਾਰ, ਖੜਾ ਹੋ ਜਾ। ਐਡਾ ਤਗੜਾ ਜੋਧਾ ਜਰਵਾਣਾ ਤੂੰ। ਤੁਰ ਤੁਰ ਤੁਰ, ਆ ਦੇਖੋ, ਤੁਰ ਤੁਰ, ਆ ਦੇਖੋ।
ਤੈਨੂੰ ਯਾਰ ਮੈਨੂੰ ਐਂ ਦੱਸ
ਭਾਈ ਜਿਹੜੇ ਖਾਈ ਜਿਹੜੇ ਖਾਈ ਜਾਂਦੇ ਸੀ ਕਿੱਥੋਂ ਦਾ ਤੂੰ? ਹੁਣ ਇਹਨਾਂ ਦਾ ਕੀ ਕਸੂਰ ਹੈ ਬੱਚਿਆਂ ਦਾ? ਇਹ ਤਾਂ 15 ਖਾਈ ਫਿਰਦਾ ਪੂਰਾ ਪੱਤਾ। ਇਹ ਕਹਿੰਦਾ ਮੈਂ 5 ਖਾਦੇ ਜੇਬ ਚ, ਹੋਰ ਕੁਛ ਹੈਗਾ? ਹੋਰ ਵੀ ਕੱਢ ਦੇ।
ਨਾ ਜੀ, ਹੋਰ ਕੁਛ ਨਹੀਂ।
ਇਹ ਕੈਪਸੂਲ ਚੱਕ, ਇਹ ਕੈਪਸੂਲ ਚੱਕ।
ਪੰਜਾਬੀ ਤੱਕ ਹੁਣ
ਉਹ ਇੱਧਰ ਉਹ ਮਾਲੀ ਨੂੰ ਫੜਾ, ਮਾਲੀ ਨੂੰ ਦੱਬ, ਰੇਤੇ ਨਾਲ ਲਾ ਦੋ, ਆ ਰੇਤੇ ਨਾਲ ਲਾ ਦੇ, ਆ ਖੁਰਪੀ ਨਾਲ ਲਾ ਦੇ ਰੇਤੇ।
ਹੁਣ ਅਸੀਂ ਬਹਿ ਜਾਈਏ।
ਹੁਣ ਤੁਸੀਂ ਬਹਿ ਜਾਓ। ਇਹ ਤੋਂ ਬਾਅਦ
ਹੁਣ ਤੇ ਤਾਂ ਫਿਰ ਕੱਢ ਲਾਂਗੇ।
ਆਏ
ਨਸ਼ਾ ਕਿੱਥੇ ਮਾਨਸਾ ਦਾ ਪੁੱਤ?
ਠੀਕ ਆ।
ਕਿੰਨਾ ਬੱਚਾ ਹੁਣ ਤੂੰ?
ਮਾਨਸਾ ਦਾ ਬਈ ਕੱਖੂ ਵਰਗਾ ਨਾਲ ਲਾਏ ਕਰ ਜੀ ਮੈਂ।
ਓਏ ਯਾਰ, ਇੰਨਾ ਬੁਰਾ ਹਾਲ ਯਾਰ। ਸੀਐਸਆਰ ਵੀ ਖਾਧੀਆਂ ਨੇ ਹਨਾ। ਇਹ ਹਾਲਾਤ ਨੇ ਜੀ, ਇਹ ਦੁਕਾਨਦਾਰ ਇਹ ਜਵਾਕਾਂ ਨੂੰ ਵੇਚਦੇ ਨੇ ਨਸ਼ਾ, ਤਾਂ ਇਹਨਾਂ ਦਾ ਇਹ ਹਾਲ ਹੈ। ਇਹ ਕਰ ਕਰ ਹਾਲ ਹੁਣ ਇਹ ਮਰ ਗਿਆ ਦੀ ਜੀਭ ਲੱਗੀ ਤਾਲੂ ਨਾਲ ਇੱਥੇ ਐ ਪਿਆ ਹਾਲਾ ਦੇਖੋ। ਹੁਣ ਮੈਂ ਇਹਨੂੰ ਪਾਣੀ ਪੂਣੀ ਪਿਆਉਣਾ, ਹੋ ਸਕਦਾ ਹਸਪਤਾਲ 'ਚ ਵੀ ਲੈ ਆਉਣਾ। ਆਹ ਹਾਲਾਤ ਨੇ। ਆਹ ਕਿੰਨੇ ਖਾਦੇ ਨੇ ਕਲਾ ਫੇਰ ਅਸੀਂ ਨੇ 15 ਤੂੰ 5। ਤੇਰੀ ਉਮਰ ਕਿੰਨੀ ਹੈ?
ਮੇਰੀ
ਮੂੰਹ 'ਚ ਪਾ ਲਿਆ, ਹਜੇ ਵੀ ਮੂੰਹ 'ਚ ਪਾ ਗਿਆ ਭੈਣ ਦਾ ਖਸਮ, ਹਜੇ ਵੀ ਮੂੰਹ 'ਚ ਪਾ ਲਿਆ।
ਉਹਦੇ ਥੋੜਾ ਜਿਹਾ ਪਿਆ।
ਕਿਉਂ ਖਾਧਾ? ਇਹ ਸਾਡੇ ਸਾਹਮਣੇ ਪਿਆ। ਹੁਣ ਕੀ ਕਹੀਏ ਇਹਨਾਂ ਨੂੰ ਯਾਰ ਵਿਚਾਰਿਆਂ ਨੂੰ, ਇਹ ਤਾਂ ਮਰੀਜ਼ ਨੇ ਯਾਰ। ਫਿਰ ਜੇ ਮੈਂ ਨਾ ਵੀਡੀਓ ਬਣਾਵਾਂ ਫਿਰ ਕਹਿੰਦੇ ਨੇ ਆ ਅੱਜ ਦਾ ਦਿਨ ਆ ਇਹ ਕਿੰਨਾ ਕਿਹੜਾ ਦੂਜਾ ਮਹੀਨਾ ਕੈਦੀ ਅੱਜ ਪੁੱਤ?
ਜੀ।
9 ਤਰੀਕ। 9 ਤਰੀਕ।
9 ਤਰੀਕ ਹੈ। ਆ ਰਾਤ ਦੇ ਲੋਕਾਂ ਦੀਆਂ ਧੀਆਂ ਭੈਣਾਂ ਫਿਰਦੀਆਂ ਨੇ ਇੰਨੇ ਇੰਨੇ ਬੰਦੇ ਮੈਨੂੰ ਤਾਂ ਇੱਥੋਂ ਫੋਨ ਕਰਿਆ ਭੈਣਾਂ ਨੇ।
ਅਸੀਂ ਕਿਹੜਾ ਗਿਆ ਸਾਨੂੰ।
ਅਸੀਂ ਨਹੀਂ।
ਉਹ ਤੁਸੀਂ ਨਹੀਂ ਕਿਹਾ ਪੁੱਤ ਕਿਸੇ ਨੂੰ, ਸੋਨੂੰ ਨਹੀਂ ਕਹਿੰਦਾ ਤੁਸੀਂ ਕਿਸੇ ਨੂੰ ਕੁਛ ਕਿਹਾ, ਤੁਸੀਂ ਕਿਸੇ ਨੂੰ ਕੁਛ ਨਹੀਂ ਕਿਹਾ, ਉਹ ਡਰ ਜਾਂਦੇ ਨੇ ਹਾਲਾਤ ਦੇਖ ਕੇ ਇਹ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।